ਜੋ ਵਿਰਸੇ 'ਚ ਮਿਲੇ ਸਕੂਲ, ਪੰਜਾਬ 'ਚ 20,000 ਸਰਕਾਰੀ ਸਕੂਲ ਹੈ। 20,000 ਸਰਕਾਰੀ ਸਕੂਲਾਂ 'ਚ 28 ਲੱਖ ਬੱਚੇ ਪੜ੍ਹਦੇ ਆ। ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ, ਸਕੂਲਾਂ 'ਚ ਬਾਥਰੂਮ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ, ਪੀਣ ਵਾਲਾ ਪਾਣੀ ਨਹੀਂ ਸੀ। ਬਾਕੀ ਗੱਲਾਂ ਤਾਂ ਛੱਡ ਦੋ ਕਿ ਹੋਰ ਸਿਕਿਉਰਿਟੀ ਗਾਰਡ, ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ, ਬੱਚਿਆਂ ਨੂੰ ਬਾਹਰ ਲੈ ਕੇ ਜਾਣਾ, ਕਿਤਾਬਾਂ ਟਾਈਮ ਤੇ, ਇਹ ਸਭ ਗੱਲਾਂ ਤਾਂ ਛੱਡ ਦੋ, ਬੇਸਿਕ ਨਹੀਂ ਸੀ। ਅਸੀਂ ਮਿਹਨਤ ਕੀਤੀ ਹੈ। ਅੱਜ 3 ਸਾਲ ਬਾਅਦ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਹਰ ਸਕੂਲ 'ਚ ਅੱਜ ਚਾਰ ਦੀਵਾਰੀ ਹੈ। ਪੰਜਾਬ ਦੇ ਹਰ ਸਕੂਲ 'ਚ। ਕੁਝ 50-100 ਸਕੂਲ ਰਹਿੰਦੇ ਆ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ, ਪੰਚਾਇਤ ਨਾਲ, ਕੋਈ ਗੁਆਂਢ ਨਾਲ ਕੋਈ ਕੇਸ ਚੱਲਦਾ। ਹਰ ਸਕੂਲ 'ਚ ਬਾਥਰੂਮ ਬਣ ਗਿਆ, ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ, ਹਰ ਸਕੂਲ 'ਚ ਪੀਣ ਵਾਲਾ ਪਾਣੀ ਹੈ। ਇਹ ਕਰਕੇ ਦਿਖਾਇਆ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। 12,000 ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ। ਐਮਐਲਏ, ਮੰਤਰੀ, ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਇਹ ਬੱਚਿਆਂ ਨੂੰ ਜਿਹੜੇ ਬੈਠੇ ਆ, ਇਹਨਾਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ। ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜੀ, ਬੜਾ ਅਫਸੋਸ ਹੈ, ਤੇ ਮੀਡੀਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ, ਮੇਰੀਆਂ ਮਾਵਾਂ ਬੈਠੀਆਂ, ਬੱਚੇ ਬੈਠੇ ਆ, ਨੌਜਵਾਨ ਬੱਚੇ, ਸਾਡੇ ਯੰਗ ਸਟੂਡੈਂਟਸ ਬੈਠੇ ਆ। ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ, ਅਕਾਲੀ ਦਲ, ਕਾਂਗਰਸ, ਬੀਜੇਪੀ, 2 ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ, ਤਕਲੀਫ ਮਚੀ ਹੋਈ ਹੈ। ਕਹਿੰਦੇ ਆ ਕਿ ਜੀ ਆਏ ਜੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲਏ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ, 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ, ਪੰਜਾਬ ਦੇ ਵਿੱਚ 3000 ਏਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜੇ ਹੈਗਾ ਸੀ ਉਹ ਵਰਤਣ ਲਾਇਕ ਨਹੀਂ ਸੀ। 75 ਸਾਲਾਂ 'ਚ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਕਿਉਂ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ, ਤੁਹਾਡੇ ਆਪਣੇ ਜਵਾਕ, ਤੁਹਾਡੇ ਬੱਚੇ ਜਿਨ੍ਹਾਂ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਸਕੂਲਾਂ 'ਚ ਬਾਥਰੂਮ 'ਚ ਵੀ ਏਸੀ ਲੱਗੇ ਆ, ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲ੍ਹੇ 'ਚ ਜਾਣ। ਮੈਂ ਏਦਾਂ ਦੇ ਸਕੂਲਾਂ 'ਚ ਗਿਆ ਜਿੱਥੇ ਜਦ ਮੈਨੂੰ ਬੱਚੀਆਂ ਮਿਲੀਆਂ, ਕਹਿੰਦੀ, "ਸਰ, 8 ਵਜੇ ਸਕੂਲ ਲੱਗਦਾ, 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ?" ਕਿ ਸਕੂਲ 'ਚ ਬਾਥਰੂਮ, ਖੁੱਲ੍ਹੇ ਮੈਦਾਨ 'ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ। ਤੇ ਹਾਂ, ਅਸੀਂ ਜਦੋਂ ਹੁਣ ਬਾਥਰੂਮ ਬਣਾਤੇ, ਕਹਿੰਦੇ ਜੀ ਇਹਦਾ ਨੀਂਹ ਪੱਥਰ ਕਿਉਂ ਰੱਖ ਰਹੇ ਹੋ? ਇਹ ਨੀਂਹ ਪੱਥਰ ਤੁਹਾਡਾ ਤਮਾਚਾ ਹੈ। ਉਦੋਂ ਤੁਹਾਨੂੰ ਸ਼ਰਮ ਆਈ ਨਹੀਂ? ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ, ਖੁੱਲ੍ਹੇ 'ਚ ਬਾਥਰੂਮ ਜਾਂਦੀਆਂ ਸੀ? ਕਦੀ ਤੁਹਾਡੇ ਟਵੀਟ ਨਹੀਂ ਆਏ। ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ 'ਚ, ਆਪਣੇ 5 ਸਿਤਾਰਾ, 7 ਸਿਤਾਰਾ ਹੋਟਲ ਬਣਾਉਣ 'ਚ। ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਇਹ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਦੇ ਵਿੱਚ